ਹਾਊਸਿੰਗ ਜਿਹੜੀ ਆ ਪ੍ਰੈਰੋਗੇਟਿਵ, ਇਹ ਸਟੇਟ ਦਾ ਹੋਣਾ ਚਾਹੀਦਾ। ਜਿਵੇਂ ਸਿੰਗਾਪੁਰ ਦੀ ਸਰਕਾਰ ਨੇ ਮਕਾਨ ਬਣਾ ਕੇ ਦਿੱਤੇ, ਪੂਰੇ ਸਾਇੰਟੀਫਿਕ ਮਕਾਨ ਨੇ, ਚਾਈਨਾ ਦੀ ਸਰਕਾਰ ਨੇ ਮਕਾਨ ਬਣਾ ਕੇ ਦਿੱਤੇ। ਸਾਡੀ ਸਰਕਾਰ ਵੀ ਲੋਕਾਂ ਨੂੰ ਘੱਟੋ ਘੱਟ ਮਕਾਨ ਤਾਂ ਬਣਾ ਕੇ ਦੇ, ਹੋਰ ਨਹੀਂ ਕੁਝ ਕਰ ਸਕਦੀ ਤੇ। ਜੇ ਜਿੰਨਾ ਇਹ ਕਰਪਸ਼ਨ ਕਰਦੇ ਨੇ, ਜਿੰਨਾ ਇਹ ਕਰਪਸ਼ਨ ਕਰਦੇ ਨੇ, ਇੱਕ ਪਤਾ ਨਹੀਂ ਥੋੜ੍ਹੇ ਦਿਨ ਪਹਿਲਾਂ ਮੈਂ ਕਿਸੇ ਨੂੰ ਸੁਣ ਰਿਹਾ ਸੀ, ਕਹਿੰਦਾ ਯਾਰ ਜਿੰਨੀ ਕਰਪਸ਼ਨ ਇਹ ਪੁਲਿਸ ਡਿਪਾਰਟਮੈਂਟ ਕਰਦਾ ਨਾ, ਇਹਦੇ ਨਾਲ ਸਾਰਾ ਪੰਜਾਬ ਦਾ ਕਰਜ਼ਾ ਉਤਰ ਜਾਂਦਾ। ਹੂੰ ਜੇ ਇੰਡੀਆ ਦੇ ਵਿੱਚ ਜਿਹੜੇ ਮਹਿਕਮੇ ਨੇ, ਜਿਹਦੇ ਕਰਪਟ ਅਫਸਰ ਨੇ, ਅਗਰ ਅਸੀਂ ਕਰਪਸ਼ਨ ਨੂੰ ਹੀ ਕੰਟਰੋਲ ਕਰ ਲਈਏ, ਹੂੰ ਕਰਪਸ਼ਨ ਨੂੰ ਹੀ ਕੰਟਰੋਲ ਕਰ ਲਈਏ, ਤੇ ਸਾਡੇ ਕੋਲ ਇੰਨਾ ਪੈਸਾ ਆ ਜਾਏਗਾ ਕਿ ਅਸੀਂ ਸਾਰੇ ਦੇਸ਼ ਨੂੰ ਹਾਊਸਿੰਗ ਤਾਂ ਦੇ ਸਕਦੇ ਹਾਂ। ਚੱਜ ਦੀ ਹਾਊਸਿੰਗ ਦਿੱਤੀ ਜਾਏ, ਸਾਇੰਟੀਫਿਕ ਹਾਊਸਿੰਗ ਦਿੱਤੀ ਜਾਏ। ਜਿਹੜੇ ਟੌਪ ਦੇ ਇੰਜੀਨੀਅਰ ਨੇ, ਜਿਹੜੇ ਐਮ I T ਵਗੈਰਾ ਵ- ਵਰਗੇ ਅਦਾਰਿਆਂ ਤੋਂ ਆਏ ਨੇ ਪੜ੍ਹ ਕੇ, ਜਾਂ ਘੱਟੋ ਘੱਟ ਆਪਣੇ ਇੰਜੀਨੀਅਰਾਂ ਨੂੰ ਉੱਥੇ ਭੇਜੀਏ ਟ੍ਰੇਨਿੰਗ ਲੈਣ ਵਾਸਤੇ, ਵਧੀਆ ਇੰਜੀਨੀਅਰ ਹੋਣ। ਸਾਡੇ ਕੋਲ ਆਈ I T ਹੈਗੀਆਂ ਨੇ, I I T Delhi ਅ, ਦਿੱਲੀ ਆ, ਆਈ I T Madras ਹੈ, ਆਈ I T Kanpur ਹੈ। ਸਾਡੇ ਕੋਲ ਅੱਛੇ ਅਦਾਰੇ ਨੇ, ਤਾਂ ਕਿ ਅੱਛੇ ਮਕਾਨ ਤਾਂ ਲੋਕਾਂ ਨੂੰ ਦੇ ਸਕੀਏ ਅਸੀਂ। ਅਸੀਂ ਹੋਰ ਨਹੀਂ ਕੁਝ ਕਰ ਸਕਦੇ ਤੇ ਐਜੂਕੇਸ਼ਨ ਨਹੀਂ ਦੇ ਸਕਦੇ, ਅਸੀਂ ਮੈਡੀਕਲ ਨਹੀਂ ਦੇ ਸਕਦੇ, ਘੱਟੋ ਘੱਟ ਰਹਿਣ ਵਾਸਤੇ ਇਹੋ ਜਿਹੇ ਮਕਾਨ ਤਾਂ ਦਈਏ ਜਿਹੜੇ ਘੱਟੋ ਘੱਟ ਅਰਥਕਵੇਕ ਪ੍ਰੂਫ ਹੋਣ, ਜਿਨ੍ਹਾਂ ਦੇ ਵਿੱਚ ਭੁਚਾਲ ਆਉਣ ਦੇ ਉੱਤੇ ਮਿਨੀਮਲ ਡੈਮੇਜ ਹੋਏ, ਮਿਨੀਮਲ ਡੈਮੇਜ ਹੋਏ, ਘੱਟੋ ਘੱਟ ਡੈ- ਨੁਕਸਾਨ ਹੋਏ। ਤੇ ਇਸ ਕਰਕੇ ਅਸੀਂ ਚਾਹੁੰਦੇ ਤੇ ਇਹ ਹੈ ਕਿ ਅ, ਜੋ ਵੀ ਸਰਕਾਰਾਂ ਨੇ ਜਾਗਣ, ਕਿਉਂਕਿ ਸਰਕਾਰਾਂ ਦੇ ਜਾਗਣ ਦੀ ਉਮੀਦ ਮੈਨੂੰ ਤਾਂ ਨਜ਼ਰ ਆਉਂਦੀ ਨਹੀਂ ਕਿ ਦੂਰ ਦੂਰ ਤੱਕ, ਪਰ ਫਿਰ ਵੀ ਜਾਗਣਾ ਤਾਂ ਇੱਕ ਦਿਨ ਪਵੇਗਾ।
ਜਾਗਣਾ, ਪਰ ਇਨਫਰਾਸਟ੍ਰਕਚਰ ਤਾਂ ਸਾਰਾ ਚੇਂਜ ਹੋ ਹੀ ਨਹੀਂ ਸਕਦਾ। ਹੁਣ ਪਤਾ ਨਹੀਂ ਨਾ ਸਾਡੇ ਕੋਲ ਕਿੰਨਾ ਸਾ- ਕਿੰਨੇ ਸਾਲ ਨੇ। ਇਹ ਤਾਂ ਜਿੰਨਾ ਜਿਸ ਹਿਸਾਬ ਨਾਲ ਬਣਾਇਆ ਹੈ ਤਾਂ ਸੌ ਸਾਲ ਨਹੀਂ ਸਹੀ ਹੁੰਦਾ।
ਦੇਖੋ ਜੀ, ਅਗਰ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਮਕਾਨ ਬਣਾ ਕੇ ਦੇਣੇ ਹੋਣ ਨਾ ਪੰਜ ਸੱਤ ਸਾਲਾਂ ਦੇ ਵਿੱਚ, ਤੇ ਜਿੰਨਾ ਸਟੀਲ ਚਾਹੀਦਾ ਨਾ, ਜਿੰਨਾ ਸਟੀਲ ਚਾਹੀਦਾ ਨਾ, ਓਨਾ ਸਟੀਲ ਅੱਜ ਇੰਡੀਆ ਇੱਕ ਮਹੀਨੇ 'ਚ ਪ੍ਰੋਡਿਊਸ ਕਰ ਲੈਂਦਾ, ਅਗਰ ਇੱਛਾ ਹੋਵੇ ਤਾਂ। ਸੱਤਰ ਕਰੋੜ ਟਨ ਦੀ ਸਾਲ ਦੀ ਕੈਪੈਸਿਟੀ ਦੀਆਂ ਗੱਲਾਂ ਹੋ ਰਹੀਆਂ ਨੇ, ਸੱਤਰ ਕਰੋੜ ਟਨ। ਔਰ ਅਗਰ ਸਾਰੇ ਇੰਡੀਆ ਨੂੰ ਮਕਾਨ ਬਣਾ ਕੇ ਦੇਣੇ ਹੋਣ ਨਾ, ਤੇ ਪੰਜ ਕਰੋੜ ਟਨ ਦੀ ਕੈਪੈਸਿਟੀ ਦੇ ਨਾਲ ਵੀ ਅਸੀਂ ਪੰਜ ਸਾਲਾਂ ਦੇ ਵਿੱਚ ਮਕਾਨ ਬਣਾ ਕੇ ਦੇ ਸਕਦੇ ਹਾਂ। ਬਾਕੀ ਦਾ ਤੁਸੀਂ ਵਰਤ ਲਓ ਦੂਜੇ ਕੰਮਾਂ ਨੂੰ। ਕਿਉਂਕਿ ਜਿਹੜੇ ਇੱਥੇ ਪੁਲ ਬਣਦੇ ਨੇ, ਪੁਲ ਬਣਦੇ ਨੇ, ਪੁਲ ਦਾ ਉਦਘਾਟਨ ਬਾਅਦ ਚ ਹੁੰਦਾ, ਪੁਲ ਪਹਿਲਾਂ ਗਿਰ ਜਾਂਦਾ। ਹੂੰ ਬਿਲਡਿੰਗਾਂ ਬਣਦੀਆਂ ਨੇ, ਬਿਲਡਿੰਗਾਂ ਵਿੱਚ ਰਹਿਣ ਵਾਲਿਆਂ ਦਾ ਰੱਬ ਰਾਖਾ, ਪਤਾ ਨਹੀਂ ਕਿਹੜੇ ਵੇਲੇ। ਬੰਬੇ ਦੇ ਵਿੱਚ ਤੇ ਇਹ ਹਾਲ ਨੇ ਕਿ ਕੋਈ ਬੰਦਾ ਨਹੀਂ ਕਹਿ ਸਕਦਾ ਕਿ ਮੈਂ ਜਿਹੜੀ ਬਿਲਡਿੰਗ 'ਚ ਰਹਿ ਰਿਹਾ, ਇਹ ਬਿਲਡਿੰਗ ਅਗਲੇ ਚਾਰ ਸਾਲ ਕੱਟਣੇ ਆ ਕਿ ਨਹੀਂ ਕੱਟਣੇ। ਹੂੰ ਇੱਥੇ ਜੋ ਗੰਦ ਪਿਆ ਹੋਇਆ ਸਾਡੇ ਦੇਸ਼ ਦੇ ਵਿੱਚ, ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਦੇਖਣੀਆਂ ਪੈਣਗੀਆਂ। ਮੰਨ ਲਓ ਹੁਣ ਤੁਸੀਂ ਇੱਕ ਅੱਛੀਆਂ ਬਿਲਡਿੰਗਾਂ ਬਣਾ ਲਈਆਂ, ਅੱਛੀਆਂ, ਜਿਵੇਂ ਅ, ਇੱਕ ਹੁਣ ਅਸੀਂ ਜਾਂਦੇ ਹਾਂ ਬਾਹਰਲੇ ਮੁਲਕਾਂ 'ਚ, ਅਸੀਂ ਘੁੰਮਣ ਜਾਂਦੇ ਹਾਂ ਸ਼ਿਕਾਗੋ, ਕਿਉਂਕਿ ਸ਼ਿਕਾਗੋ ਦੀਆਂ ਜਦੋਂ ਅਸੀਂ ਗਲੀਆਂ 'ਚ ਘੁੰਮਦੇ ਹਾਂ, ਹੂੰ ਤੇ ਬਸ ਇਉਂ ਸਿਰ ਤਾਂ ਨੂੰ ਚੱਕਦੇ ਹੀ ਰਹਿ ਜੀਦਾ, ਬਿਲਡਿੰਗ ਦਾ ਨਹੀਂ ਪਤਾ ਚੱਲਦਾ ਬਿਲਡਿੰਗ ਕਿੱਥੇ ਖਤਮ ਹੁੰਦੀ ਹੈ ਜਾ ਕੇ, ਜਿੱਦਾਂ ਉਹ ਵਿੰਡਸਰ ਟਾਵਰ ਵਗੈਰਾ ਹੈਗੇ ਆ, ਹੈਂ, ਕਿਉਂਕਿ ਮੈਂ ਉਹ ਇਲਾਕਾ ਘੁੰਮਿਆ ਹੋਇਆ ਸਾਰਾ ਸ਼ਿਕਾਗੋ ਦਾ। ਨਿਊਯਾਰਕ ਦਾ ਦੇਖ ਲਓ, ਹੈਂ, ਉਹ ਬਿਲਡਿੰਗਾਂ ਵੀ ਤਾਂ ਬਣੀਆਂ ਹੋਈਆਂ ਨੇ ਨਾ, ਉਹਨਾਂ ਤੇ ਭੁਚਾਲਾਂ ਦਾ ਅਸਰ ਕਿਉਂ ਨਹੀਂ ਹੁੰਦਾ? ਹੈਂ, ਜਾਪਾਨ ਦਾ ਟੋਕੀਓ ਸ਼ਹਿਰ, ਟੋਕੀਓ ਸ਼ਹਿਰ 'ਚ ਕਿੰਨੀਆਂ ਹਾਈ ਰਾਈਜ਼ ਬਿਲਡਿੰਗਾਂ ਨੇ, ਸਿੰਗਾਪੁਰ ਦੇ ਵਿੱਚ ਕਿੰਨੀਆਂ ਹਾਈ ਰਾਈਜ਼ ਬਿਲਡਿੰਗਾਂ ਨੇ, ਉੱਥੇ ਕੁਝ ਨਹੀਂ ਹੁੰਦਾ।
ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਮੁਲਕ ਦੇ ਵਿੱਚ ਹੀ ਗਰੰਟੀ ਨਹੀਂ ਹੈ ਕਿਸੇ ਨੂੰ। ਹੁਣ ਐਮਪਾਇਰ ਸਟੇਟ ਬਿਲਡਿੰਗ ਆ, ਅੰਪਾਇਰ ਸਟੇਟ ਬਿਲਡਿੰਗ ਕਰੀਬ ਕਰੀਬ ਉੱਨੀ ਸੌ ਇਕੱਤੀ ਜਾਂ ਬੱਤੀ ਦੇ ਵਿੱਚ ਉਹਦਾ ਉਦਘਾਟਨ ਹੋ ਗਿਆ, ਹੋ ਗਿਆ ਸੀ ਨਾ, ਸੌ ਸਾਲ ਹੋ ਗਏ। ਜਦੋਂ ਸੌ ਸਾਲ ਹੋ ਗਏ ਉਹਨੂੰ ਬਿਲਡਿੰਗ ਨੂੰ ਬਣਦੀ ਨੂੰ, ਤੇ ਇਹਦਾ ਮਤਲਬ ਇਹ ਹੈਗਾ ਕਿ ਉਹ ਬਿਲਡਿੰਗ ਦਾ ਤਾਂ ਕੁਝ ਵੀ ਨਹੀਂ ਵਿਗੜਿਆ, ਅੱਜ ਵੀ ਉੱਦਾਂ ਦੀ ਹੈ। ਹੂੰ ਅੱਜ ਵੀ ਜਾਂਦੀ ਹੈ ਨਾ, ਕਿਉਂਕਿ ਮੇਰੇ ਖਿਆਲ 'ਚ ਜਦੋਂ ਮੈਂ ਗਿਆ ਸੀ ਤੇ ਉਹ ਪਚਾਸੀਵੀਂ ਬਿਲਡਿੰਗ ਤੱਕ ਜਾਣ, ਮੰਜ਼ਿਲ ਤੱਕ ਜਾਣ ਦਿੰਦੇ ਆ, ਪਚਾਸੀਵੀਂ ਤੋਂ ਉੱਪਰ ਨਹੀਂ ਜਾਣ ਦਿੰਦੇ। ਤੇ ਪਚਾਸੀਵੀਂ ਮੰਜ਼ਿਲ ਤੱਕ ਕੋਈ ਕਿਤੇ ਦਰਾਰ ਹੀ ਦਿਖਾ ਦੇ। ਹੂੰ ਔਰ ਸਾਡੀਆਂ ਬਿਲਡਿੰਗਾਂ ਦਾ ਪਚਾਸੀ ਸਾਲਾਂ ਬਾਅਦ ਕੀ ਹਾਲ ਹੋਏਗਾ? ਇੱਥੇ ਤੇ ਪੱਚੀ ਸਾਲ ਦੀ ਗਰੰਟੀ ਨਹੀਂ ਹੈ, ਤੀਹ ਸਾਲ ਦੀ ਗਰੰਟੀ ਨਹੀਂ ਹੈ, ਸਾਡੀਆਂ ਦੇ ਸੜਕਾਂ ਦੀ ਗਰੰਟੀ ਨਹੀਂ ਹੈ। ਹੂੰ ਅਮਰੀਕਾ 'ਚ ਵੀ ਸੜਕਾਂ ਬਣਦੀਆਂ ਨੇ, ਪੱਚੀ ਪੱਚੀ ਸਾਲ ਨਹੀਂ ਟੁੱਟਦੀਆਂ, ਸਾਡੀਆਂ ਸੜਕਾਂ ਤੇ ਛੇ ਮਹੀਨਿਆਂ 'ਚ ਟੁੱਟ ਜਾਂਦੀਆਂ ਨੇ। ਇਸ ਕਰਕੇ ਲੋਕਾਂ ਦੀ ਜਿਹੜੀ ਜਿਹੜੀ ਇੱਥੇ ਕਾਰਪੋਰੇਟ ਘਰਾਣਿਆਂ ਦਾ ਦੀ ਭੁੱਖ ਤੇ ਪੋਲੀਟੀਸ਼ਨਾਂ ਦਾ ਲਾਲਚ, ਹੂੰ ਤੇ ਜਿਹੜੇ ਬਿਊਰੋਕਰੇਟਾਂ ਦਾ ਨਲਾਇਕੀ, ਜਦੋਂ ਇਹ ਤਿੰਨੇ ਚੀਜ਼ਾਂ ਰਲ ਜਾਂਦੀਆਂ ਨੇ, ਕਾਰਪੋਰੇਟ, ਬਿਊਰੋਕਰੇਟ, ਪੋਲੀਟੀਸ਼ੀਅਨ, ਇਹਨਾਂ ਨੇ ਰਲ ਮਿਲ ਕੇ ਦੇਸ਼ ਦਾ ਬੇੜਾ ਗਰਕ ਕੀਤਾ ਹੋਇਆ। ਅਸੀਂ ਕਹਿੰਦੇ ਸੁਧਰ ਜਾਓ। ਹੁਣ ਤੁਸੀਂ ਕੇਦਾਰਨਾਥ ਜਾ ਕੇ ਯਾਰ ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ, ਇਹਨਾਂ ਨੂੰ ਸ਼ਰਮ 'ਚ ਮਰ ਜਾਣਾ ਚਾਹੀਦਾ। ਚਾਰ ਧਾਮ, ਚਾਰ ਧਾਮ ਦਾ ਹਾਈਵੇ ਕਿਉਂ ਬਣਾਇਆ ਤੁਸੀਂ? ਹੂੰ ਤੁਸੀਂ ਤਾਂ ਖਿਲਵਾੜ ਕਰ ਰਹੇ ਹੋ ਨਾ ਨੇਚਰ ਦੇ ਨਾਲ। ਕੁਦਰਤ ਨੇ ਕਦੋਂ ਕਿਹਾ ਸੀ ਕਿ ਹਿਮਾਲਿਆ ਦੇ ਵਿੱਚ ਚੌੜੇ ਚੌੜੇ ਹਾਈਵੇ ਬਣਾਓ? ਕੁਦਰਤ ਨੇ ਕਦੋਂ ਕਿਹਾ ਸੀ ਕਿ ਕੇਦਾਰਨਾਥ ਜਾ ਕੇ ਤੁਸੀਂ ਪੰਜ ਪੰਜ ਤਾਰਾ ਹੋਟਲ ਬਣਾਓ ਤੇ ਸੈਵਨ ਸੈਵਨ ਸਟਾਰ ਹੋਟਲ ਬਣਾਓ? ਕੁਦਰਤ ਨੇ ਤੇ ਉਹ ਇਲਾਕਾ ਬਣਾਇਆ ਹੋਇਆ ਵਰਜਨ, ਵਰਜਨ ਯਾਨੀ ਬੰਦਾ ਨਾ ਜਾਏ ਉੱਥੇ। ਜੇ ਬੰਦੇ ਨੇ ਜਾਣਾ ਵੀ ਆ ਤਾਂ ਬੰਦਾ ਰੱਸੀਆਂ ਦੇ ਸਹਾਰੇ ਲਟਕ ਲਟਕ ਕੇ ਜਾਏ, ਜੰਗਲਾਂ 'ਚ ਪਰਬਤਾਂ ਨੂੰ ਪਕੜ ਪਕੜ ਕੇ ਜਾਏ, ਝਾੜੀਆਂ ਨਾਲ ਲਮਕ ਕੇ ਜਾਏ, ਇੱਦਾਂ ਜਾਏ ਬੰਦਾ ਉੱਥੇ। ਤੇ ਤੁਸੀਂ ਤੇ ਜਾ ਕੇ ਹੋਟਲ ਬਣਾਤੇ ਉੱਥੇ। ਤੁਸੀਂ ਤੇ ਇਹ ਕਾਹਦਾ ਹੈ? ਇਹ ਜਿਹੜੀ ਤੁਸੀਂ ਚਾਹੇ ਉਹਨੂੰ ਪਿਲਗਰੀਮੇਜ ਦੇ ਨਾਂ 'ਤੇ, ਹੂੰ ਧਾਰਮਿਕ ਯਾਤਰਾ ਦੇ ਨਾਂ 'ਤੇ, ਚਾਹੇ ਤੁਸੀਂ ਉਹਨੂੰ ਟੂਰਿਜ਼ਮ ਦੇ ਨਾਂ ਦੇ ਉੱਤੇ, ਤੁਹਾਨੂੰ ਸ੍ਰਿਸ਼ਟੀ ਦਾ, ਕੁਦਰਤ ਦਾ ਦੋਹਨ ਕਰਨ ਦੀ ਗਰੰਟੀ ਇਸ ਦੁਨੀਆ ਨੂੰ ਬਣਾਉਣ ਵਾਲੇ ਨੇ ਕਦੇ ਨਹੀਂ ਦਿੱਤੀ।
ਪਰ ਇਹਦਾ ਹੁਣ ਆਪਾਂ ਪਿੱਛੇ ਜੇ ਆਪਾਂ ਗੱਲ ਹੀ ਕਰਦੇ ਹਾਂ, ਨਿਤਿਨ ਗਡਕਰੀ ਉਦਘਾਟਨ ਕਰਕੇ ਆਉਂਦੇ ਆ, ਉਹ ਕਹਿੰਦੇ ਆ ਵੀ ਸਾਡੇ ਤਾਂ ਤਰੱਕੀ ਬੜੀ ਹੋ ਰਹੀ ਹੈ, ਦੇਖੋ ਦੇਸ਼ ਕਿੰਨੀ ਤਰੱਕੀ ਕਰ ਰਿਹਾ, ਸਿਕਸ ਸਿਕਸ ਲਾਈਨ ਸੜਕਾਂ ਵਿਛਾਤੀਆਂ। ਮਨਾਲੀ ਜਾਂਦੇ ਆ, ਫੋਰ ਲਾਈਨ ਤਾਂ ਉੱਥੇ ਵਿਛੀ ਵੀ ਹੈ, ਫੋਰ ਲਾਈਨ ਛੱਡੋ ਸਿਕਸ ਲਾਈਨ ਹੋਈ ਪਈ ਆ ਉੱਥੇ ਤਾਂ।
ਦੇਖੋ ਜੀ, ਨਿਤਿਨ ਗਡਕਰੀ ਸਾਹਿਬ ਦੇ ਬਿਆਨ ਸੁਣ ਕੇ ਤਾਂ ਮੈਨੂੰ ਹਾਸਾ ਆਉਂਦਾ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਹੂੰ ਉਹ ਪੰਜਾਬ ਦੇ ਵਿੱਚ ਧੜਾ ਧੜ ਬਾਇਓਗੈਸ ਪਲਾਂਟ ਲੱਗ ਰਹੇ ਆ, ਬਾਇਓਗੈਸ ਪਲਾਂਟਾਂ ਦਾ ਵਿਰੋਧ ਹੋ ਰਿਹਾ। ਉਹਦੇ ਵਿੱਚ ਇਹ ਹੈ ਕਿ ਬਾਇਓਗੈਸ ਪਲਾਂਟ ਸਿਹਤ ਵਾਸਤੇ, ਸਾਡੇ ਪਰਿਆਵਰਨ ਵਾਸਤੇ ਬਹੁਤ ਜ਼ਿਆਦਾ ਨੁਕਸਾਨਦਾਇਕ ਹੋਣ ਵਾਲੇ ਆ। ਔਰ ਸਭ ਤੋਂ ਬੜਾ ਵਕੀਲ ਉਹਨਾਂ ਦਾ ਕੌਣ ਆ ਇੰਡੀਆ ਦੇ ਵਿੱਚ? ਨਿਤਿਨ ਗਡਕਰੀ। ਦੂਜੇ ਪਾਸੇ ਨਿਤਿਨ ਗਡਕਰੀ ਸਾਹਿਬ ਤਾਂ ਇੰਨੇ ਸਿਆਣੇ ਨੇ, ਇੰਨੇ ਸਿਆਣੇ ਨੇ ਕਿ ਇਥੇਨੋਲ ਪਾ ਕੇ ਜਹਾਜ਼ ਦੇ ਵਿੱਚ ਦਿੱਲੀ ਤੋਂ ਤਰੇਹਠ ਬੰਦਿਆਂ ਨੂੰ ਜਹਾਜ਼ 'ਚ ਬਣਾ ਕੇ ਦੇਹਰਾ ਬਿਠਾ ਕੇ ਦੇਹਰਾਦੂਨ ਲੈ ਜਾਂਦੇ ਨੇ। ਹੈਂ, ਐਡਾ ਬੜਾ ਯਾਰ ਤਰੇਹਠ ਬੰਦਿਆਂ ਦੀਆਂ ਜਾਨਾਂ ਨਾਲ ਰਿਸਕ ਕੌਣ ਲੈ ਸਕਦਾ? ਕੋਈ ਬੇਵਕੂਫ ਲੈ ਸਕਦਾ ਜਾਂ ਕੋਈ ਅਹਿਮਕ ਲੈ ਸਕਦਾ। ਇਸ ਕਰਕੇ ਨਿਤਿਨ ਨਿਤਿਨ ਗਡਕਰੀ ਸਾਹਿਬ ਦੀ ਅਕਲ ਦੇ ਉੱਤੇ ਮੈਨੂੰ ਤਾਂ ਹਾਸਾ ਆਉਂਦਾ।
ਕਹਿ ਤਾਂ ਐਥਨੋਲ ਨਾਲ ਫਿਰ ਲੈ ਹੀ ਆਏ ਜਹਾਜ਼, ਐਥਨੋਲ ਨਾਲ ਕਿਸਾਨਾਂ ਵਾਸਤੇ ਕਹਿੰਦੇ ਪੈਦਾ ਕਰ ਰਹੇ ਹਾਂ ਅਸੀਂ ਤਾਂ।
ਕਿਸ ਇਥੇਨੋਲ ਕਿਸਾਨਾਂ ਵਾਸਤੇ ਪੈਦਾ ਕਰ ਰਹੇ ਹੋ ਨਾ ਤੁਸੀਂ, ਐਡਾ ਬੜਾ ਐਕਸਪੈਰੀਮੈਂਟ ਅਗਰ ਕਰਨਾ ਵੀ ਆ ਤੇ ਉਹਦੇ 'ਚ ਤਰੇਹਠ ਤਰੇਹਠ ਬੰਦੇ ਬਿਠਾਉਣ ਦੀ ਕੀ ਲੋੜ ਪੈ ਗਈ? ਹੂੰ ਕੱਲ੍ਹ ਨੂੰ ਉੱਥੇ ਹਵਾ ਦੇ ਵਿੱਚ ਕੁਛ ਹੋ ਜਾਂਦਾ, ਉੱਥੇ ਜਹਾਜ਼ ਹੈ ਤੇ ਨਹੀਂ ਹੈ ਕਿ ਮੈਂ ਸੜਕ ਦੇ ਕਿਨਾਰੇ ਜਾ ਕੇ ਪਾਰਕ ਕਰ ਦਿਆਂਗਾ।
ਕੋਈ ਜ਼ਿੰਮੇਵਾਰੀ ਹੈ ਕਿਸੇ ਦੀ? ਇੱਥੇ ਤਾਂ ਯਾਰ ਇੰਨੇ ਬੇਵਕੂਫ ਲੀਡਰ ਨੇ, ਸਾਡੇ ਮੁਲਕ ਨੂੰ ਤੇ ਸਾਰਾ ਇਹਨਾਂ ਨੇ ਬੇਵਕੂਫਾਂ ਦਾ ਹੀ ਮੁਲਕ ਬਣਾਤਾ। ਇੱਕ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਤਿਹਾਸ ਲਿਖਿਆ ਜਾਏਗਾ, ਉਹ ਕੀ ਕਹੇਗਾ ਕਿ India was ruled by buffoons। ਹੂੰ ਇੱਕ ਮਹਾਮੂਰਖ, ਮਹਾਮੂਰਖਾਂ ਦੀਆਂ ਸਰਕਾਰਾਂ ਸੀ। ਹੈਂ, ਇੱਥੇ ਤਾਂ ਤੁਸੀਂ ਕੋਈ ਛੋਟੀ ਜਿਹੀ ਗੱਲ ਹੁੰਦੀ ਹੈ, ਇੱਕ ਡਰਾਈਵਿੰਗ ਲਾਇਸੈਂਸ ਲੈਣਾ ਹੁੰਦਾ ਕਿਸੇ ਨੇ, ਤੇ ਇੰਨੇ ਟੈਸਟ ਹੁੰਦੇ ਨੇ ਕਿ ਜਦ ਤੱਕ ਤੁਸੀਂ ਰਿਸ਼ਵਤ ਨਹੀਂ ਦਿੰਦੇ ਮੁਲਾਜ਼ਮਾਂ ਨੂੰ, ਤਦ ਤੱਕ ਤੁਹਾਡਾ ਟੈਸਟ ਕਲੀਅਰ ਨਹੀਂ ਹੁੰਦਾ। ਹੂੰ ਇੱਥੇ ਤਾਂ ਇਹ ਇਹ ਮੁਲਕ ਦਾ ਤਾਂ ਮਾਹੌਲ ਇਦਾਂ ਦਾ ਹੈ, ਤੇ ਤੁਸੀਂ ਤਰੇਹਠ ਤਰੇਹਠ ਬੰਦਿਆਂ ਨੂੰ ਉਹ ਜਹਾਜ਼ ਦੇ ਵਿੱਚ ਬਿਠਾ ਕੇ ਲੈ ਗਏ ਇਥੇਨੋਲ ਪਾ ਕੇ, ਜਿਹੜੀ ਤੁਹਾਨੂੰ ਗਰੰਟੀ ਨਹੀਂ ਹੈ ਰਸਤੇ ਵਿੱਚ ਕਿੱਥੇ ਉਹਨੇ ਬਲਾਕ ਹੋ ਜਾਣਾ ਜਹਾਜ਼ ਨੇ। ਜਦੋਂ ਇੰਜਣ ਹਵਾ ਦੇ ਵਿੱਚ ਹੀ ਕ੍ਰੈਸ਼ ਕਰ ਜਾਂਦਾ ਜਹਾਜ਼, ਤਰੇਹਠ ਬੰਦੇ ਮਰੇ ਹੁੰਦੇ ਤੇ ਨਿਤਿਨ ਗਡਕਰੀ ਕਿੱਥੇ ਹੁੰਦੇ?
ਟੈਸਟਿੰਗ ਤਾਂ ਹੋਈ ਹੋਣੀ ਆ, ਤਾਂ ਹੀ ਬਿਠਾਏ ਨੇ।
ਇਹੋ ਜਿਹੀਆਂ
ਲੋਕੀ ਸੂਰ- ਅਹ ਲੋਕੀ ਕਹਿੰਦੇ ਨੇ ਲੋਕੀ ਮੂਨ ਤੱਕ ਪਹੁੰਚ ਗਏ ਸੀਗੇ।
ਦੇਖੋ, ਜਿਹੜੇ ਟੈਸਟਡ ਚੀਜ਼ਾਂ ਨੇ, ਜਿਹੜੀਆਂ ਟੈਸਟਡ ਪ੍ਰਣਾਲੀਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਅਸੀਂ ਰਿਸਕ ਲੈ ਸਕਦੇ ਹਾਂ। ਜਦੋਂ ਅਸੀਂ ਜਿਹੜੀਆਂ ਚੀਜ਼ਾਂ ਅੱਜ ਤੱਕ ਟੈਸਟਡ ਨਹੀਂ ਹੈਗੀਆਂ, ਇੱਥੇ ਤੁਹਾਨੂੰ ਯਾਦ ਹੋਣਾ ਕਿ ਇੱਕ ਵਾਰੀ ਕੀ ਹੋਇਆ ਕਿ ਇਹ ਉੱਨੀ ਦੋ ਹਜ਼ਾਰ ਦੋ ਦੇ ਆਸ-ਪਾਸ ਦੀ ਗੱਲ ਆ, ਇੱਥੇ ਜਿਹੜਾ ਅ, ਨਹਿਰ ਦੇ ਕੋਲ ਪੰਪ ਹੈ, ਨਹਿਰ ਦੇ ਕੋਲ ਪੰਪ ਆ ਤੇ ਇੱਕ ਬੱਸ ਸਟੈਂਡ ਦੇ ਕੋਲ ਪੰਪ ਆ, ਇੱਥੇ ਇਥੇਨੋਲ ਮਿਕਸ ਹੋ ਕੇ ਆਉਣ ਲੱਗੀ। ਅ, ਰਾਤ ਨੂੰ ਕੀ ਹੋਇਆ ਕਿ ਜਿਹੜੀ ਗੱਡੀ ਜਿਹੜੀ ਗੱਡੀ ਪੈਟਰੋਲ ਪਵਾ ਕੇ ਜਾਏ, ਉਹ ਜਾ ਕੇ ਰਸਤੇ 'ਚ ਜਾ ਕੇ ਬੰਦ ਹੋ ਜੇ। ਜਿਹੜੀ ਗੱਡੀ ਪੈਟਰੋਲ ਪਵਾ ਕੇ ਜਾਏ, ਰਸਤੇ 'ਚ ਬੰਦ ਹੋਏ, ਕਿਉਂਕਿ ਕਹਿੰਦੇ ਮੁੜ ਕੇ ਪਤਾ ਚੱਲਿਆ ਜੀ ਇਥੇਨੋਲ ਮਿਕਸ ਹੋਈ, ਤੇ ਉਹ ਇਥੇਨੋਲ ਮਿਕਸ ਸੀ ਦਸ ਪਰਸੈਂਟ ਜਾਂ ਉਦੋਂ ਸ਼ਾਇਦ ਦਸ ਪਰਸੈਂਟ ਹੀ ਮਿਕਸ ਕਰਦੇ ਸੀ। ਦਸ ਪਰਸੈਂਟ ਇਥੇਨੋਲ ਹੀ ਚੰਦ ਚੜ੍ਹ ਸਕਦੀ ਹੈ, ਤੇ ਜਹਾਜ਼ ਦੀ ਲੈ ਕੇ ਜਾ ਰਹੇ ਹੋ ਤੁਸੀਂ ਹੈਂ, ਹਵਾ ਦੇ ਵਿੱਚ। ਉੱਥੇ ਤਾਂ ਇਹ ਵੀ ਨਹੀਂ ਹੈਗਾ ਕਿ ਮਿਲਕ ਪਲਾਂਟ ਦੇ ਸਾਈਡ ਸਾਈਡ ਤੇ ਕਰਕੇ ਅਸੀਂ ਪਾਰਕ ਕਰ ਲਾਂਗੇ। ਹੂੰ ਉੱਥੇ ਤਾਂ ਸਿੱਧਾ ਫਿਰ ਮੌਤ ਦੇ ਮੂੰਹ 'ਚ ਹੀ ਆ। ਵੈਸੇ ਵੀ ਜਦੋਂ ਅਸੀਂ ਹਵਾਈ ਜਹਾਜ਼ 'ਚ ਸਫ਼ਰ ਕਰਦੇ ਹਾਂ, ਖਾਸ ਕਰਕੇ ਜਦੋਂ ਅਮਰੀਕਾ ਵਗੈਰਾ ਜਾਂਦੇ ਹਾਂ, ਅਸੀਂ ਸਿੱਧੀ ਫਲਾਈਟ ਲੈਂਦੇ ਹਾਂ ਅਸੀਂ ਸ਼ਿਕਾਗੋ ਦੀ ਜਾਂ ਨਿਊਯਾਰਕ ਦੀ, ਤੇ ਜਦੋਂ ਰਸਤੇ 'ਚ ਹਿਮਾਲਿਆ ਪਹਾੜ ਕ੍ਰਾਸ ਕਰ ਰਹੇ ਹੁੰਦੇ ਹਾਂ, ਤੇ ਉਹ ਵੇਲੇ ਜਦੋਂ ਨੀਚੇ ਜਦੋਂ ਝਾਤੀ 'ਚ ਮਾਰਦੇ ਹਾਂ ਅਸੀਂ, ਹੂੰ ਉਹ ਵੇਲੇ ਨਾ ਕਲੇਜਾ ਮੂੰਹ ਨੂੰ ਆਉਂਦਾ ਹੈ।